ਕਿਉਂਕਿ ਇੱਕ ਨਾ ਧਿਆਨ ਨਾਲ ਗੱਲ ਸੁਣੋ, ਜਿਹੜਾ ਇਸ ਵਾਰ ਜੋ ਦਹਿਸ਼ਤਗਰਦਾਂ ਨੇ ਤਰੀਕਾ ਅਪਣਾਇਆ ਨਾ ਜੀ, ਉਹ ਬਹੁਤ ਗਾਂਹ ਵਾਧੂ ਤਰੀਕਾ, ਉੱਥੇ ਤੱਕ ਪਹੁੰਚਣਾ ਕੋਈ ਸੌਖਾ ਨਹੀਂ ਆ।
ਕਿਸ ਤਰ੍ਹਾਂ?
ਇਹ ਮੈਂ ਤੁਹਾਨੂੰ ਦੱਸਦਾ। ਦੇਖੋ, ਇਹਨਾਂ ਨੇ ਕੀ ਕੀਤਾ, ਜਿੰਨੇ ਤੁਸੀਂ, ਮੈਂ ਹੁਣ ਨਵਾਂ ਸ਼ਹਿਰ ਵਾਲਾ ਕੇਸ ਸਾਰਾ ਸਟੱਡੀ ਕੀਤਾ ਪੂਰੀ ਜੀ। ਮੈਂ ਉਹਦੀ ਕੇਸ ਫਾਈਲ ਪੜ੍ਹੀ ਆ ਪੂਰੀ, ਉਹਦੀਆਂ ਜਿਮਣੀਆਂ ਪੜ੍ਹੀਆਂ, ਮੋਡਸ ਆਪਰੈਂਡੀ ਪੜ੍ਹੀ ਆ। ਇਹ ਕੀ ਕਰਦੇ ਨੇ, ਬੰਬ ਉਧਰੋਂ ਭੇਜਣ ਵਾਲੇ ਹੋਰ ਨੇ ਜੀ, ਬੰਬ ਜਿੱਥੇ ਖੇਤਾਂ 'ਚ ਉਤਰਨਾ ਉੱਥੋਂ ਚੱਕਣ ਵਾਲੇ ਹੋਰ ਨੇ, ਚੱਕ ਕੇ ਦੁਆਬੇ ਤੱਕ ਜਾਂ ਮਾਝੇ ਤੱਕ ਪਹੁੰਚਾਉਣ ਵਾਲੇ ਹੋਰ ਨੇ। ਅੱਜ ਕੱਲ੍ਹ ਗੂਗਲ ਲੋਕੇਸ਼ਨ ਪਾ ਕੇ ਉਹਨਾਂ ਨੇ ਪਾਕਿਸਤਾਨ ਸੁੱਟ ਦੇਣੀ ਆ। ਮੰਨ ਲਓ ਜੇ ਉੱਥੋਂ ਬੰਬ, ਮੈਂ ਹੁਣ ਨੌਸ਼ਹਿਰਾ ਪੰਨੂਆਂ ਤੋਂ ਕੋਈ, ਮੰਨ ਲਓ ਉੱਥੋਂ ਤਰਨ ਤਾਰਨ ਤੋਂ ਕੋਈ ਚੁੱਕ ਕੇ ਲਿਆਏਗਾ, ਇੱਥੇ ਲਿਆ ਕੇ ਉਹਨੇ ਮੰਨ ਲਓ ਨੰਗਲ ਸ਼ਾਮਾ ਰੱਖਣਾ, ਉਹਨੇ ਪੇੜ ਦੇ ਥੱਲੇ ਰੱਖ ਕੇ ਉਹਦੀ ਫੋਟੋ ਖਿੱਚ ਕੇ ਤੇ ਉੱਤੇ ਘਾਹ ਫੂਸ ਰੱਖ ਕੇ ਜਾਂ ਕੋਈ ਮੋਮ ਜਾਮੇ ਦਾ ਜਾਂ ਇੱਦਾਂ ਪੁਰਾਣਾ ਜਿਹਾ ਲਿਫਾਫਾ ਰੱਖ ਕੇ ਉਹਨੇ ਲੋਕੇਸ਼ਨ ਸੈਂਡ ਕਰ ਦੇਣੀ। ਉਹ ਅੱਗੋਂ ਲੋਕੇਸ਼ਨ ਉਹਨਾਂ ਨੇ ਕਿਹਨੂੰ ਭੇਜਣੀ ਕਿਸੇ ਨੂੰ ਨਹੀਂ ਪਤਾ। ਚੱਕਣ ਵਾਲਾ ਹੋਰ ਹੈ, ਚੱਕ ਕੇ ਪਹੁੰਚਾਉਣ ਵਾਲਾ ਹੋਰ ਹੈ, ਪਹੁੰਚਾ ਕੇ ਉਹਨੂੰ ਜਿਹਦੇ ਕੋਲ ਪਹੁੰਚਣਾ ਉੱਥੋਂ ਸੁੱਟਣ ਵਾਲਾ ਹੋਰ ਹੈ।